ਵੱਡੀ ਵਾਰਦਾਤ ਸਾਹਮਣੇ ਆਇਆ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਕਰ ਦਿੱਤਾ ਗਿਆ ਸਕੇ ਭਰਾ ਨੇ ਹੀ ਪੂਰੇ ਪਰਿਵਾਰ ਨੂੰ ਉਤਾਰਿਆ ਮੌਤ ਦੇ ਘਾਟ ਰਿਟਾਇਰਡ ਫੌਜੀ ਨੇ ਖਤਮ ਕੀਤਾ ਭਰਾ ਦਾ ਪਰਿਵਾਰ ਰਾਤ ਨੂੰ ਹੀ ਲਾਸ਼ਾਂ ਸਾੜਨ ਦੀ ਕੀਤੀ ਗਈ ਕੋਸ਼ਿਸ਼ ਤੜਕੇ 3 ਵਜੇ ਪੁਲਿਸ ਪਹੁੰਚੀ ਸ਼ਮਸ਼ਾਨ ਘਾਟ ਐਸਪੀ ਦੀ ਅਗਵਾਈ ਵਿੱਚ ਪੁਲਿਸ ਟੀਮ ਪਹੁੰਚੀ ਤੇ ਅਦਸੜੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ 7 ਸਾਲ ਦੀ ਬੱਚੀ ਦੀ ਹਾਲਤ ਗੰਭੀਰ ਹੋਇਆ ਜਿਸ ਨੂੰ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ ਕਤਲ ਰਿਟਾਇਰਡ ਫੌਜੀ ਹਜੇ ਫਰਾਰ ਹੈ ਅੰਬਾਲਾ ਦੇ ਨਰਾਇਣਗੜ੍ਹ ਦੀ ਇਹ ਵਾਰਦਾਤ ਹੈ ਜੋ ਸਾਹਮਣੇ ਆਈ ਹੈ ਮਾਰੇ ਗਏ ਲੋਕਾਂ ਵਿੱਚ ਇੱਕ 6 ਮਹੀਨੇ ਦਾ ਬੱਚਾ ਵੀ ਸ਼ਾਮਿਲ ਹੈ ਭਰਾ ਹਰੀਸ਼ ਕੁਮਾਰ ਜਿਸ ਦੀ ਉਮਰ 35 ਸਾਲ ਭਾਬੀ 32 ਸਾਲ ਮਾਸਟਰੋਪੀ ਦੇਵੀ 65 ਸਾਲ ਭਤੀਜੇ ਮਯੰਕ 6 ਮਹੀਨੇ ਦਾ ਕਤਲ ਕੀਤਾ ਗਿਆ ਸਾਰਿਆਂ ਤੇ ਰਾਤ ਵੇਲੇ ਤੇਜ਼ ਸਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਤੇ ਦੋਹਾਂ ਭਰਾਵਾਂ ਵਿਚਾਲੇ ਜ਼ਮੀਨੀ ਵਿਵਾਦ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹਰਿਆਣਾ ਦੇ ਅੰਬਾਲਾ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਸਗੇ ਭਰਾ ਨੇ ਪੂਰੇ ਪਰਿਵਾਰ ਨੂੰ ਉਤਾਰਿਆ ਮੌਤ ਦੇ ਘਾਟ ਰਿਟਾਇਰਡ ਫੌਜੀ ਨੇ ਖਤਮ ਕੀਤਾ ਭਰਾ ਦਾ ਪਰਿਵਾਰ ਰਾਤ ਨੂੰ ਹੀ ਲਾਸ਼ਾਂ ਛਾੜਨ ਦੀ ਕੀਤੀ ਗਈ ਕੋਸ਼ਿਸ਼ ਸਖਸ਼ ਨੇ ਤੜਕੇ 3 ਵਜੇ ਪੁਲਿਸ ਪਹੁੰਚੀ ਸ਼ਮਸ਼ਾਨ ਘਾਟ ਐਸਪੀ ਦੀ ਗਵਾਈ ਵਿੱਚ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਅੱਠ ਛੜੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਸੱਤ ਸਾਲ ਦੀ ਬਬਚੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜਿਸ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਕਤਲ ਰਟਾਇਡ ਫੌਜੀ ਜਿਹੜਾ ਸੀ ਉਹ ਫਰਾਰ ਹੋ ਚੁੱਕਾ ਹੈ ਕਤਲ ਕਰਨ ਤੋਂ ਬਾਅਦ ਬਾਹਰ ਦਾਤ ਅੰਬਾਲਾ ਦੇ ਨਰੈਣਗੜ੍ਹ ਦੀ ਹੈ ਜਿੱਥੇ 6 ਮਹੀਨੇ ਦੀ ਬੱਚੀ ਨੂੰ ਵੀ ਬਖਸ਼ਿਆ ਨਹੀਂ ਗਿਆ 6 ਮਹੀਨੇ ਦੀ ਬੱਚੀ ਦਾ ਵੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਜਿਨ੍ਹਾਂ ਵਿੱਚੋਂ ਪ੍ਰਾ ਹਰੀਸ਼ ਕੁਮਾਰ ਉਮਰ 35 ਸਾਲ ਭਾਬੀ ਉਮਰ 32 ਸਾਲ ਮਾ ਰੂਪ ਸਰੋਪੀ ਦੇਵੀ ਉਮਰ 65 ਸਾਲ ਭਤੀਜੇ ਮਯੰਕ ਉਮਰ 6 ਮਹੀਨੇ ਦਾ ਕਤਲ ਸਾਰਿਆ ਤੇ ਰਾਤ ਵੇਲੇ ਤੇਜ਼ ਤਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ ਬਾਦਾਤ ਨੂੰ ਅੰਜਾਮ ਦਿੱਤਾ ਗਿਆ ਦੱਸ ਜੀ ਕਿ ਦੋਮਾ ਪਰਾਂਵਾਂ ਵਿਚਾਲੇ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਜਿਸ ਕਰਕੇ ਇਸ ਰਿਟਾਇਰਡ ਫੌਜੀ ਨੇ ਇਸ ਏਡੀ ਵੱਡੀ ਖੌਫਨਾਕ ਬਾਦਾਤ ਨੂੰ ਅੰਜਾਮ ਦੇ ਦਿੱਤਾ ਖਬਰ ਹਰਿਆਣਾ ਦੇ ਅੰਬਾਲਾ ਦੇ ਨਰੈਣਗੜ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਸਕੇ ਭਰਾ ਨੇ ਪੂਰੇ ਪਰਿਵਾਰ ਨੂੰ ਉਤਾਰ ਦਿੱਤਾ ਮੌਤ ਦੇ ਘਾਟ ਜਗੜਾ ਤਾਂ ਉਹਨਾਂ ਦਾ ਬਸ ਨਹੀਂ ਹੋ ਰਹਾ ਤਾਂ ਯਾਨ ਕੋਈ ਸਾ ਲੱਗ ਗਿਆ ਉਸਕੇ ਬਦਲੇ ਵਿੱਚ ਲੜਾਤੇ ਕੋਈ ਸੇ ਨਾ ਖੇਤ ਵਿੱਚ ਪਾਣੀ ਦੇਣੇ ਵਿੱਚ ਤਾਂ ਪੈਪ ਵਿੱਚ ਲਿਓ ਕੇ ਬਦਲੇ ਵਿੱਚ ਲੜਾਤੇ ਇਹ ਲੜਾਈ ਥੀ ਉਨਕੀ ਇਸ ਲਈ ਘਰ ਪਰ ਕੀ ਤਾਂ ਕੋਈ ਵੀ ਨਹੀਂ ਥੀ ਲੜਾਈ ਉਨਕੀ ਤਾਂ ਆਪਕੋ ਕੀ ਪਤਾ ਲਗਾ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਵੇ ਤੇ ਕੱਲ ਫੋਨ ਵੀ ਨਹੀਂ ਕਰਿਆ ਔਰ ਅਗਰ ਹਾਂ ਅਬ ਕੀ ਜਾਣਕਾਰੀ ਮਿਲ ਗਈ ਆਪਕੋ ਕੁਝ ਨਹੀਂ ਕੋਈ ਬਤਾ ਰਿਹਾ ਕੋਈ ਨਹੀਂ ਬਤਾ ਰਹਾ ਨਾ ਕੁਝ ਵੀ ਕਿਆ ਕੋਣ ਦੇਖਦਾ ਜੰਗਲ ਮਾਨੂੰ ਕਿਤਨੇ ਲੋਕਾਂ ਦੀ ਮਤ ਹੋਈ ਹੈ ਪਰਿਵਾਰ ਮੈਨੂੰ ਤਾਂ ਉਹ ਵੀ ਨਹੀਂ ਪਤਾ ਕਿਤਨੇ ਕੀ ਹੋਗੀ ਕੋਣ ਕੋਣ ਬਚ ਰਿਆ ਖੱਲੀ ਘਰ ਮਾ ਫੜ ਗਿਆ ਕ ਕੁਝ ਵੀ ਨਹੀਂ ਪਤਾ ਵੀ ਆਨੇ उनकी परिवार देखिए एक बड़ा ही दुर्भाग्यपूर्ण एक इंसिडेंट कल रात को रातौर गांव है ये थाना क्षेत्र नारायणगढ़ के तहत आता है रात करीब साढ़े बारह बजे लेट नाइट सूचना प्राप्त हुई थी कि कोई भूषण है एक सर्विस मैन है इसने अपने पिता के ऊपर भी अटैक किया अपनी माता का अपना भाई का अपने भाई की वाइफ का और उसके दो बच्चों की इसने हत्या की है और हत्या करने के बाद जो है उनको जलाने की भी शव को जलाने का भी प्रयास किया गया है तो सूचना मिलते ही तुरंत सभी कंसर्न अधिकारी मौके पर पहुंचे क्राइम टीम्स भी सीन ऑफ क्राइम टीम भी और सारा मौका मुलाज़ा किया गया जो जो एविडेंस कलेक्ट हो सकते हैं एविडेंस कलेक्ट किए गए और पूरी रात सर्च ऑपरेशन चलाया गया जैसे कि उनके फादर की उनको भी चोट है और वो रेफर हैं पी चंडीगढ़ में तो उनकी स्टेटमेंट के मुताबिक जो जो सस्पेक्ट थे सभी को काबू किया गया है और सबसे अभी पूछताछ की जा रही है और जैसी जो कार्रवाई होगी पूछताछ में जो बात सामने आएगी जैसे एविडेंस आएगा उनके विरुद्ध सख्त से सख्त कार्रवाई की जाएगी जा तो अभी तो जो इनके फादर ने सस्पेक्ट किया है कि उनके ससुराल वाले थे वो हमने सारे जो है राउंड अप करके उनसे पूछताछ की जा रही है क्योंकि मौके पे काफ़ी एविडेंस है एविडेंस के बेस पे जो सच्चाई है उसे बहुत जल्द एकदम क्लियर कर दिया जाए नहीं इमोशन को भी काबू कर लिया इसमें जितने थे? सस्पेक्ट हैं पूरी रात जो है स्पेशल सर्च ऑपरेशन चलाया गया मानी सी की टीम्स और भी थाने की टीम्स डी भी सभी ने पूरी रात सर्च ऑपरेशन चला के जितने सस्पेक्ट थे सभी को काबू कर लिया क्या था? इनका जो अभी तक प्राइम ऑफ एस पूछताछ जो पता लगा है कि ये रातौर गांव में एक खेतों में डेरा बना रखा है इनकी सवा दो एकड़ वहाँ जमीन है घर भी बिल्कुल साथ साथ है और गांव से काफ़ी दूर है क्योंकि मौके पे गए थे खेतों के अंदर मकान है इनका तो उस उसमें जो खेतों में रास्ते के कारण इनका झगड़ा काफ़ी दिनों से इनका चल रहा था आपसी मन था तो बाकी तो इससे पूछताछ में एग्जैक्ट मोटिव क्या अभी क्लियर हो जाएगा ये इनका झगड़ा रंजिश तो चली रही थी काफ़ी दिनों से हालांकि कोई ऐसी कंप्लेंट थाने में अभी तक नहीं पता लगा कि पेंडिंग हो लेकिन परिवार के लेवल पे इनकी आपसी बातचीत चल रही थी उस जगह को लेके लेकिन कल रात क्या घटना हुई वो अभी ये काबू कर लिया है अभी पूछताछ में इसे इस क्लियर कर लिया जाएगा नहीं, नहीं नारायणगढ़ ना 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 थाना प्रभारी की तो ऑलरेडी जो है ट्रांसफर हो चुकी है पंचकूला तो उसकी इस घटना से पहले ही दूसरे सचो की वहाँ पोस्टिंग कर दी गई थी ਵਰਦਤ ਕੇ ਸਮੇਂ ਇੱਕ ਮੌਕੇ ਤੇ ਹਾਂ ਇਹ ਨਸ਼ੇ ਮੇਂ ਥਾ ਉਹ ਜੋ ਐਸੇ ਲੱਗ ਰਹਾ ਹੈ ਕਿ ਇਸਨੇ ਸ਼ਰਾਬ ਦਾ ਸੇਵਨ ਕਰ ਰੱਖਾ ਥਾ ਮੌਕੇ ਤੇ ਗਲਾਸ ਹੋਰ ਉਹ ਸਭ ਹੀ ਬ੍ਰਾਹਮਤ ਹੋਏ ਥੇ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹਰਿਆਣਾ ਦੇ ਅੰਬਾਲਾ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਸਗੇ ਭਰਾ ਨੇ ਪੂਰੇ ਪਰਿਵਾਰ ਨੂੰ ਉਤਾਰਿਆ ਮੌਤ ਦੇ ਘਾਟ ਰਿਟਾਇਰਡ ਫੌਜੀ ਨੇ ਖਤਮ ਕੀਤਾ ਭਰਾ ਦਾ ਪਰਿਵਾਰ ਰਾਤ ਨੂੰ ਹੀ ਲਾਸ਼ਾਂ ਛਾੜਨ ਦੀ ਕੀਤੀ ਗਈ ਕੋਸ਼ਿਸ਼ ਸਾਕਸ਼ ਨੇ ਤੜਕੇ 3 ਵਜੇ ਪੁਲਿਸ ਪਹੁੰਚੀ ਸ਼ਮਸ਼ਾਨ ਘਾਟ ਐਸਪੀ ਦੀ ਗਵਾਈ ਵਿੱਚ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਤੇ ਅਰਥ ਸੜੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ 7 ਸਾਲ ਦੀ ਬੱਚੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਜਿਸ ਨੂੰ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਕਾਤਲ ਰਟਾਇਡ ਫੌਜੀ ਜਿਹੜਾ ਸੀ ਉਹ ਫਰਾਰ ਹੋ ਚੁੱਕਾ ਹੈ ਕਤਲ ਕਰਨ ਤੋਂ ਬਾਅਦ ਬਾਹਰ ਦਾਤ ਅੰਬਾਲਾ ਦੇ ਨਰੈਣਗੜ੍ਹ ਦੀ ਹੈ ਜਿੱਥੇ 6 ਮਹੀਨੇ ਦੀ ਬੱਚੀ ਨੂੰ ਵੀ ਬਖਸ਼ਿਆ ਨਹੀਂ ਗਿਆ 6 ਮਹੀਨੇ ਦੀ ਬੱਚੀ ਦਾ ਵੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਜਿਨ੍ਹਾਂ ਵਿੱਚੋਂ ਪਰਾ ਹਰੀਸ਼ ਕੁਮਾਰ ਉਮਰ 35 ਸਾਲ ਭਾਬੀ ਉਮਰ 32 ਸਾਲ ਮਾ ਰੂਪ ਸਰੋਪੀ ਦੇਵੀ ਉਮਰ 65 ਸਾਲ ਭਤੀਜੇ ਮਯੰਕ ਉਮਰ 6 ਮਹੀਨੇ ਦਾ ਕਤਲ ਸਾਰਿਆਂ ਤੇ ਰਾਤ ਵੇਲੇ ਤੇ ਤਾਰ ਹਥਿਆਰਾਂ ਦੇ ਨਾਲ ਕਤਲ ਕੀਤਾ ਗਿਆ ਬਾਤਾਂਤ ਨੂੰ ਅੰਜਾਮ ਦਿੱਤਾ ਗਿਆ ਦੱਸ ਜੀ ਕਿ ਦੋਵਾਂ ਪਰਵਾਂ ਵਿਚਾਲੇ ਜ਼ਮੀਨੀ ਵਿਵਾਦ ਚੱਲ ਰਿਹਾ ਸੀ ਜਿਸ ਕਰਕੇ ਇਸ ਰਿਟਾਇਰਡ ਫੌਜੀ ਨੇ ਇਸ ਏਡੀ ਵੱਡੀ ਖੌਫਨਾਕ ਬਾਰਦਾਤ ਨੂੰ ਅੰਜਾਮ ਦੇ ਦਿੱਤਾ ਖਬਰ ਹਰਿਆਣਾ ਦੇ ਅੰਬਾਲਾ ਦੇ ਨਰੈਣਗੜ੍ਹ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਸਕੇ ਭਰਾ ਨੇ ਪੂਰੇ ਪਰਿਵਾਰ ਨੂੰ ਉਤਾਰ ਦਿੱਤਾ ਮੌਤ ਦੇ ਘਾਟ